ਲਗਾਤਾਰ ਪੈ ਰਹੇ ਮੀਂਹ ਕਾਰਨ ਨਾਬਾ ਬਲਾਕ ਦੇ ਪਿੰਡ ਮੰਡੂੜ ਵਿਖੇ ਦੋ ਘਰਾਂ ਦੀ ਛਤਾਂ ਟੁੱਟ ਪਈਆਂ ਅਤੇ ਕਈ ਘਰਾਂ 'ਚ ਗਰੇੜਾ ਪੈ ਗਿਆ ਸਾਰੇ ਹੀ ਪੀੜਤ ਪਰਿਵਾਰਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਅਪੀਲ ਕੀਤੀ ਹੈ ਇਸ ਮੌਕੇ ਔਰਤ ਰੀਤਾ ਰਾਣੀ ਨਵਦੀਪ ਸ਼ਰਮਾ ਨੇ ਕਿਹਾ ਕਿ ਸਾਡੇ ਪਿਤਾ ਦੀ ਮੌਤ ਹੋ ਚੁੱਕੀ ਹੈ ਅਤੇ ਮਾਤਾ ਹੀ ਸਾਡੀ ਪਰਵਰਿਸ਼ ਕਰਦੀ ਹੈ ਅਤੇ ਇਹ ਮੀਂਹ ਨੇ ਕੰਮ ਕਰ दिया ਹੈ ਅਤੇ ਹੁਣ ਮੀਂਹ ਕਾਰਨ ਸਾਡੇ ਘਰ ਦੀ ਛੱਤ ਡਿੱਗ ਗਈ ਹੈ ਅਤੇ ਅਸੀਂ ਕਿੱਥੇ ਜਾਈਏ ਅਸੀਂ ਕਾਰ ਨਹੀਂ ਬਣਾ ਸਕਦੇ ਹਾਂ ਇਸ ਮੌਕੇ ਪਹਾਜ਼ ਵਿਅਕਤੀ ਸੁਖਪਿਆਰ ਸਿੰਘ ਬਜ਼ੁਰਗ ਮਾਤਾ ਨੇ ਆਖਿਆ ਕਿ ਸਾਡਾ ਕਾਰ ਬਹੁਤ ਕੱਚਾ ਹੈ ਜਦੋਂ ਮੀਂਹ ਪਿਆ ਤਾਂ ਬਿਲਕੁਲ ਟਹਿ ਟੇਰੀ ਝੁਕਿਆ ਹੁਣ ਅਸੀਂ ਸਮਾਨ ਨੂੰ ਬਚਾਉਣ ਦੇ ਲਈ ਤਰਪਾਲ ਪਾਈ ਹੋਈ ਹੈ ਅਤੇ ਮੈਂ ਬਾਥਰੂਮ 'ਚ ਬੈਠ ਕੇ ਹੀ guzara ਕਰਦੀਆਂ ਸਵੇਰ ਦੀ ਅਸੀਂ ਰੋਟੀ ਵੀ ਨਹੀਂ ਖਾਧੀ ਕਿਉਂਕਿ ਜੇਕਰ ਨੀ ਹਟੇਗਾ ਤਾਂ ਹੀ ਮੈਂ ਕੁਝ ਬਣਾ ਪਾਵਾਂਗੀ ਇਹ ਪੀੜਤਾਂ ਨੇ ਇਸ ਤਰੀਕੇ ਦੇ ਨਾਲ ਆਪਣਾ ਦਰਦ ਪਿਆ ਕੀਤਾ ਨਾਲ ਹੀ ਕਿ ਐ ਕਿ ਅਸੀਂ ਸਰਕਾਰ ਤੋਂ مالی ਮਦਦ ਦੀ ਮੰਗ ਕਰਦੇ ਹਾਂ ਇਸ ਮੌਕੇ ਪੀੜਤ ਚੂਨੀ ਨੇ ਆਖਿਆ ਕਿ ਮੇਂ ਕਾਰਨ ਸਾਡੇ ਘਰ ਦਾ ਕਾਫੀ ਨੁਕਸਾਨ ਹੋਇਆ ਘਰ ਚ ਛੱਤ ਚੋਰੀ ਹੈ ਅਤੇ ਘਰ ਚ ਤਰੇੜਾਂ ਪੈ ਗਈਆਂ ਛੱਤ ਵੀ ਕਿਸੇ ਵੀ ਸਮੇਂ ਵੀ ਨੁਕਸਾਨੀ ਜਾ ਸਕਦੀ ਹੈ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਸਾਡੀ ਬਾਫੜੇ ਇਸ ਮੌਕੇ ਪਿੰਡ ਵਾਸੀ ਪੰਚਾਇਤ ਮੈਂਬਰ ਮਨਜੀਤ ਸਿੰਘ ਇਹ ਹੈ ਕਿ ਪਿੰਡ ਚ ਮੀਂਹ ਕਾਰਨ ਦੋ ਪਰਾਂਗੀਆਂ ਛੱਤਾਂ ਟੁੱਟ ਪਈਆਂ ਕਈ ਘਰ ਨੁਕਸਾਨੇ ਗਏ ਨੇ ਉਹਨਾਂ ਦਾ guzara ਬਹੁਤ ਹੀ ਮੁਸ਼ਕਿਲ ਨਾਲ ਪਹਿਲਾਂ ਹੀ ਚੱਲ ਰਿਹਾ ਸੀ ਅਤੇ ਪਿੰਡ ਵੱਲੋਂ ਵੀ ਅਸੀਂ ਮਦਦ ਕਰਾਂਗੇ ਪਰ ਸਰਕਾਰ ਵੀ ਉਹਨਾਂ ਦੀ ਬਾਫੜੇ ਕੋਣ ਪਰਿਵਾਰਕ ਮੈਂਬਰ ਰਹਿੰਦੇਗੇ ਮੈਂ আর ਮੇਰੀਆਂ ਬੇਟੀਆਂ ਆ ਜੀ ਦੋ ਬੇਟੀਆਂ ਮੇਰੀਆਂ ਮੈਂ ਆ ਜੀ ਮੇਰੇ ਕਾਰ ਵਾਲੇ ਨੂੰ ਮਰੇ ਹੋਏ ਨੂੰ 2012 ਚ ਮੌਤ ਹੋ ਗਈ ਸੀ ਉਹਨਾਂ ਦੀ ਬੱਚੀਆਂ ਬਹੁਤ ਛੋਟੀਆਂ ਸੀ ਉਸ ਟਾਈਮ ਵੀ ਬਸ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਬਹੁਤ ਔਖੇ ਢੰਗ ਨਾਲ ਕਰ ਰਹੀ ਹਾਂ ਕਰਦਾ ਵਿਚਾਰਾ ਤੁਸੀਂ ਆਪਾ ਕਰ ਰਹੇ ਸੀ ਹੁਣ ਛੱਤ ਵੀ ਗਈ ਹਾਂਜੀ ਹੁਣ ਛੱਤ ਵੀ ਗਈ ਜੀ ਕਰਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀਗਾ ਮਤਲਬ ਮੈਨੂੰ ਕੋਈ ਕਿਸੇ ਪਾਸੋਂ ਮਦਦ ਨਹੀਂ ਮਿਲੀ ਅਜੇ ਤੱਕ ਕਿ ਕਿਵੇਂ ਕਦੋਂ ਹੋਇਆ ਕਦੋਂ ਇਹ ਜੇ ਛੱਤ ਕਰੋਗੇ ਤੀ ਏ ਜੀ ਹੁਣ ਇੱਕ ਤਰੀਕ ਨੂੰ ਗਿਰੀ ਆ ਜੀ ਸ਼ਾਮ ਨੂੰ ਤੁਸੀਂ ਕਿੱਥੇ ਸੀ ਉਸ ਟਾਈਮ ਅਸੀਂ ਰਸੋਈ ਵਿੱਚ ਮੈਂ ਚਾਹ ਬਣਾ ਰਹੀ ਸੀ ਉਸ ਟਾਈਮ ਬੱਚੇ ਅੰਦਰ ਸੀਗੇ ਅੱਛਾ ਹਾਂਜੀ ਇਹ ਇੱਕਦਮ ਗਿਰੀ ਆ ਫਿਰ ਜਿਹੜੀ ਜਾਨਵੀ ਮਸੀ ਵਿਚਾਈ ਆ ਹਾਂਜੀ ਇੱਕਦਮ ਗਿਰੀ ਆ ਜੀ ਇਹ ਵੀ ਭੱਜ ਕੇ ਬਾਹਰ ਨਿਕਲੀਆਂ ਬਸ ਤੇ ਉਸ ਤੋਂ ਬਾਅਦ ਫਿਰ ਆਪਣਾ ਥੋੜਾ ਬੋਤਾ ਸਮਾਨ ਜਿੱਦਾਂ ਵੀ ਚੱਕਿਆ ਰੋਟੀ ਰੋਟੀ ਬਣਾਣ ਲਈ ਤੁਸੀਂ ਇੱਕ ਕਮਰੇ 'ਚ ਗੁਜ਼ਾਰਾ ਕਰਦੇ ਇੱਕੇ ਕਮਰਾ ਸੀ ਤੁਹਾਡਾ ਹਾਂਜੀ ਇੱਕੇ ਕਮਰਾ ਸੀ ਰਸੋਈ ਨਹੀਂ ਬਚੀ ਰਸੋਈ ਵੀ ਨਹੀਂ ਬਚੀ ਜੀ ਰਸੋਈ ਵੀ ਗਈ ਬਾਥਰੂਮ ਵੀ ਬਸ ਨਾਲ ਗੇਰਨ ਲੱਗਾਇਆ ਜੀ ਉਹ ਹਾਂਜੀ ਕੁੜੀਆਂ ਪੜਦੀਆਂ ਨੇ ਬਹੁਤ ਵਧੀਆ ਨੰਬਰ ਆਂਦੇ ਇਹਨਾਂ ਦੇ 10ਵੀਂ ਵਿੱਚੋਂ 91% ਨੰਬਰ ਆਇਆ ਇੱਕ ਦੇ ਦੂਸਰੀ ਦੇ 10ਵੀਂ ਚੋਂ 86% ਆ ਤੇ 12ਵੀਂ ਚੋਂ ਵੀ 99% ਨੰਬਰ ਆਇਆ ਮੇਰੀ ਬੜੀ ਬੇਟੀ ਦੇ ਹੁਣ ਕੀ ਮਾਂ ਕਰਦੇ ਹੋ ਕਿ ਤੁਹਾਡਾ ਜਿਹੜਾ ਆਛਾ ਤੁਸੀਂ ਬਿਲਕੁਲ ਖਤਮ ਹੋ ਗਏ ਹਾਂਜੀ ਬਿਲਕੁਲ ਖਤਮ ਆ ਜੀ ਮੇਰੀ ਮਦਦ ਕੀਤੀ ਜਾਵੇ ਮੇਰੇ ਕੋਲ ਮਤਲਬ ਕੋਈ ਹੁਣ ਹੈ ਨਹੀਂ ਕਿ ਸਹੂਲਤ ਕਾਸੇ ਦੀ ਕੋਈ ਮਤਲਬ ਰਹਿਣ ਲਈ ਜਗ੍ਹਾ ਨਹੀਂ ਆ ਮੇਰਾ ਨਾਮ ਨਗਦੀਪ ਸ਼ਰਮਾ ਆ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ ਮੈਂ ਕਾਲਜ ਦੇ ਸੈਕੰਡ ਇਅਰ ਬੀ ਐਸ ਸੀ ਕਿੰਨੀ ਕੁ ਪਰੇਸ਼ਾਨੀ ਆਊਗੀ ਹੁਣ ਤੁਹਾਨੂੰ ਛੱਤ ਹੈ ਨਹੀਂ ਪੜ੍ਹਨ ਲੇਕਨ ਲਈ ਵੀ ਤੁਹਾਡਾ ਏਕੀਸਾਰਾ ਸੀ ਉਹ ਵੀ ਟੁੱਟ ਗਿਆ ਹਾਂਜੀ ਰਸੋਈ ਦਾ ਸਭ ਤੋਂ ਜ਼ਿਆਦਾ ਓਖਾ ਹੋ ਰਿਹਾ ਸਾਨੂੰ ਰੋਟੀ ਪਾਣੀ ਦੇ ਤੇ ਸਾਨੂੰ ਰੈਂਡਮ ਓਖਾ ਹੋ ਰਿਹਾ ਓਥੇ ਸਾਡੇ ਬੈਕ ਤੱਬਨ ਸੀ ਸਾਰਾ ਕੁਝ ਗਿੱਲਾ ਹੁੰਦਾ ਸੀਗਾ ਓਦੇ ਤੇ ਵੀ ਸਿਤਰਪਾਲ ਪਾਈ ਤੀਗੀ ਪਰ ਹੁਣ ਉਹ ਵੀ ਸਾਡੇ ਗਿੱਲਿਆਂ ਹੋ ਗਏ ਓਥੇ ਕਿਤਾਬਾਂ ਵਿੱਚ ਹੀ ਤੁਸੀਂ ਕਿੱਥੇ ਸੀ ਜਦੋਂ ਇਹ ਗਿੜੀ ਆਸੀ ਕਮਰੇ ਚ ਹੀ ਸੀਗੇ ਉਸ ਟਾਈਮ ਜਦੋਂ ਕੰਢ ਡਿਗੀ ਫਿਰ ਅਸੀਂ ਦੋਨੋਂ ਜਣੇ ਫਟਾਫਟ ਬਾਹਰ ਭੱਜ ਗਏ ਮਾਤਾ ਕੀ ਕਰ ਰਹੀ ਸੀ ਤੁਹਾਡੇ ਉਸ ਟਾਈਮ ਮੰਮਾ ਉਸ ਟੈਮਰਸ ਰੋਈ ਚ ਛਾਪ ਬਣਾ ਰਹੇ ਸੀਗੇ ਤੇ ਫਿਰ ਉਹਨਾਂ ਨੇ ਬਾਤ ਸੁਣੀ ਕੋਦਮ ਉਹ ਵੀ ਬਾਹਰ ਨਿਕਲੇ ਅਸੀਂ ਸਾਰੇ ਬਾਹਰ ਨਿਕਲ ਕੇ ਫਿਰ ਅਸੀਂ ਸਮਾਨ ਚੱਕਿਆ ਫਟਾਫਟ ਮੀਂਹ ਪੈਂਦੇ ਚ ਤੁਹਾਡੇ ਫਾਦਰ ਤੱਕ ਪੈਰੇ ਪਰਵਰੇ ਚ ਤੁਹਾਡੀ ਮਾਤਾ ਹੀ ਕਰਦੀ ਹੈ ਹਾਂਜੀ ਕਿਵੇਂ ਕਜਾਰਾ ਚੱਲਦਾ ਤੁਹਾਡਾ ਸਾਡਾ ਵੈਸੇ ਤਾਂ ਸਾਰਾ ਕੁਝ ਮਮਾ ਹੀ ਕਰਦੇ ਨੇ ਕਿ ਓਕੇ ਬਸ ਮਮਾ ਸਾਡੀ ਫੀਸ ਵਗੈਰਾ ਭਰ ਦਿੰਦੇ ਨੇ ਕਿ ਓਕੇ ਸੋਕੇ ਤਾਂ ਕੀ ਕੰਮ ਕਰਦੇ ਨੇ ਮਮਾ ਮਿੱਡੇ ਮਿਲ ਬਤ ਕਰਨੀ ਸਰਕਾਰੀ ਸਕੂਲ ਚ ਔਰ ਕੋਈ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਇਸ ਤੋਂ ਇਲਾਵਾ ਨਹੀਂ ਜੀ ਸਿਰਫ ਮम्मा ਹੀ ਕਿ ਮਾਂ ਕਰਦੇ ਹੁਣ ਤੁਸੀਂ ਪ੍ਰਚਾਰ ਸੁਣ ਅਸੀਂ ਕਿ ਸਾਡਾ ਕਮਰਾ ਰਸੋਈ ਬਣਾਉਣ ਜੋ ਸਾਨੂੰ ਮਦਦ ਕੀਤੀ ਜਾਵੇ ਤਾਂ ਜੋਸੀਂ ਰਹਿ ਸਕੇ ਕਮਰੇ ਚ ਤੁਹਾਡਾ ਤੁਹਾਡਾ ਸੁਪਨਾ ਕੀ ਹੈ ਮੇਰਾ ਸੁਪਨਾ ਸਿਵਲ ਸਰਵਿਸ ਚਾਹੁੰਦਾ ਹੈਗਾ ਅਬ ਆਈਐਸ ਦੀ ਤਿਆਰੀ ਕਰਨ ਵਾਸਤੇ ਕਿੰਬੜੀਆ ਪੋਸਟ ਤੇ ਲਾ ਕੇ ਮੈਂ ਆਪਣੇ ਮਮਾ ਤੇ ਮਮਾ ਵਾਸਤੇ ਖੁਸ਼ ਕਰਾਂ ਬੜੀਓ ਕੀ ਕਿੰਨੇ ਪਰਸੈਂਟ ਨੰਬਰ ਤੁਸੀਂ ਲਏ ਮੇਰੇ 10th ਚ ਵੀ 91% ਤਿੱਗੇ ਤੇ 12th ਚ ਵੀ 91% ਆਈ ਸੀ ਤੁਸੀਂ ਆਪਣੀ ਬਲਵੁੱਤੀ ਤੇ ਜਿਹੜਾ ਹੈਗਾ ਮਿਹਨਤ ਕਰਦੇ ਹੋ ਹਾਂਜੀ ਕੀ ਨਾਮ ਹੈ ਆਪਣਾ ਬਖਤियार ਸਿੰਘ ਜੀ ਬਖਤियार ਸਿੰਘ ਜੀ ਘਰ ਤੁਹਾਡਾ ਕਿਵੇਂ ਗਿਰ ਗਿਆ ਕਿੰਨਾ ਕੁ ਪੁਰਾਣਾ ਸੀ ਇਹ ਬਾਰ ਸਾਲ ਨਾਲ ਲੱਗਿਆ ਜੀ ਇਹ ਤਾਂ ਬਹੁਤ 70-70 ਸਾਲਾਂ ਤੋਂ ਪਹਿਲਾਂ ਦਾ ਹੈ ਅੱਛਾ ਹਾਂਜੀ ਕੱਚਾ ਘਰ ਸੀ ਕੱਚਾ ਸੀ ਤੇ ਹੁਣ ਕਿੱਥੇ ਗੁਜ਼ਾਰਾ ਕਰਦੇ ਤੁਸੀਂ ਗੁਜ਼ਾਰਾ ਤਾਂ ਇਹ ਬਾਥਰੂਮ ਦੇ ਵਿੱਚ ਬੈਠੇ ਹਾਂ ਬਾਥਰੂਮ ਚ ਬੈਠੇ ਹਾਂ ਹਾਂਜੀ ਕੋਈ ਮਾਲੀ ਮਦਦ ਸਰਕਾਰ ਵੱਲੋਂ ਮੇਰੇ ਕੋਲ 1 ਰੁਪਈਆ ਨਹੀਂ ਆ ਮੈਂ ਨੇਮ ਦਾ ਕਰਕੇ ਕਹਿ ਸਕਦਾ ਬਾਬੇ ਦਾ ਸਾਡੇ ਕਿਉਂਕਿ ਤੁਹਾਡਾ ਕੱਚਾ ਘਰ ਆ ਸਰਕਾਰ ਨੇ ਕੋਈ ਅਜੇ ਤੱਕ ਕਰਮਾ ਨਾ ਜੀ ਕਿਸੇ ਨੇ ਨਹੀਂ ਕਰੀ ਅਜੇ ਤੱਕ ਕਿਸੇ ਨੇ ਵੀ ਜਿੰਦੇ ਵੀ ਸਰਪੰਚ ਬਦਲ ਗਏ ਕੋਈ ਲੈ ਗਿਆ ਹੁਣ ਮੈਨੂੰ ਕਹਿ ਨਹੀਂ ਸਕਦਾ ਪਰ ਮੈਨੂੰ 1 ਰੁਪਈਆ ਨਹੀਂ ਮਿਲਿਆ ਕਦੇ ਕੰਮ ਕੀ ਕਰਦੇ ਹੋ ਹਾਂ ਸੇਰ ਵਗੈਰਾ ਕਰਦਾ ਜੀ ਹਾਂ ਜੀ ਕਦੋਂ ਹੋਇਆ ਕਦੋਂ ਤੁਸੀਂ ਕਿੱਥੇ ਸੀ ਜਦੋਂ ਅਸੀਂ ਉਰੀ ਤੇ ਜੀ ਅੰਦਰ ਇੱਥੇ ਪਾਏ ਹੋਏ ਸੀ ਬਾਹਰ ਜਦੋਂ ਡੀਗਾ ਮੈਂ ਦਾ ਗੇੜਾ ਖਾ ਗਿਆ ਤੀ ਇਹ ਮਕਾ ਗਾਡਰ ਮੈਂ ਦੇਖ ਲਿਆ ਵੀ ਇਹ ਗਿਰੂਗਾ ਅਸੀਂ ਉਦੋਂ ਬਾਹਰ ਬੈ ਗਿੱਤੇ ਉਰੇ ਹਾਂਜੀ ਅੱਛਾ ਉਦੋਂ ਬਾਅਦ ਇਹ ਜਿਹੜੇ ਗਿਰਕੇ ਜੀ ਹਾਂਜੀ ਹੁਣ ਕੀ ਮਾਂ ਕਰਦੇ ਸਰਕਾਰ ਮੰਗਦਾ ਮੈਂ ਇਹੀ ਕਰਦਾ ਵੀ ਮਦਦ ਕਰੀ ਜਾਵੇ ਮੇਰੀ ਠੀਕ ਹੈ ਮੇਰਾ ਮਕਾਨ ਬਣ ਦੇਵੇ ਕਿੱਥੇ ਸੀ ਅਸੀਂ ਜੇ ਅਜੇ ਬਾਹਰ ਨਿਕਲੇ ਤੇ ਕਰਦਾ ਕਿ ਘੰਟਾ ਪਹਿਲਾਂ ਬਸ ਘੰਟਾ ਲਾ ਲਓ ਅਸੀਂ ਬਾਹਰ ਨਿਕਲੇ ਅੰਦਰੇ ਪਈ ਤੀ ਮੈਂ ਤਾਂ ਇਹ ਤਾਂ ਇਹਨੇ ਆ ਕੇ ਦਿਖਾਈ ਦਿੱਤੀ ਗਈ ਤਾਂ ਜੀ ਮੈਂ ਬਾਹਰ ਦੇਖਣੇ ਹੀ ਚਾਚਾ ਹਾਂ ਜੀ ਰੋਟੀ ਨਹੀਂ ਪੱਕੀ ਜਦੋਂ ਦੋ ਕਥੋਲੇ ਪੈਤ ਗਏ ਕੁਝ ਦੇ ਕੇ ਛੋਡੇ ਵਾਂਗੂ ਦਾਨ ਕਰਕੇ ਦੀ ਪਾਈ ਜਾਕ ਉਹ ਕਿੱਦਾਂ ਦੇ ਪੈਦੇ ਜੋ ਦੌਰ ਕਦਾਨੇ ਅੱਜ ਚੱਬੇ ਲਗਾ ਤੁਸੀਂ ਜਾਂ ਜਾਂ ਚੱਬ ਰਹੇ ਸੀ ਤੁਸੀਂ ਫਿਰ ਇੱਥੇ ਕਿੱਥੇ ਗੁਜ਼ਾਰਾ ਕਰਦੇ ਹੋ ਬੈਠ ਕੇ ਇੱਥੇ ਬੈਣੀਆ ਜੀ ਮੈਂ ਰਾਤ ਦੇਣਾ ਕਿੱਥੇ ਬਾਥਰੂਮ ਹੈ ਹਾਂ ਬਾ ਲੈਟਰਿੰਗਾ ਜੀ ਅੱਛਾ ਲੈਟਰਿੰਗਾ ਤੇ ਬੈਠੀਆਂ ਹਾਂ ਜੀ ਅੱਛਾ ਹਾਂ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਨਹੀਂ ਰੋਟੀ ਪਕਾਉਣ ਦੀ ਕੋਈ ਜਗ੍ਹਾ ਨਹੀਂ ਤਾਂ ਜੀ ਪੱਕੀ ਨਹੀਂ ਅੱਛਾ ਰੋਟੀ ਨਹੀਂ ਪੱਕੀ ਅੱਜ ਨਹੀਂ ਪੱਕੀ ਨਹੀਂ ਮੈਂ ਹੱਟਾ ਜੀ ਖਾਇਆ ਨਹੀਂ ਜੇ ਕੁਝ ਵੀ ਚਾਚਾ ਜੀ ਦੀ ਘੁੱਟ ਜ਼ਰੂਰ ਪੀ ਲਈਏ ਆਪਾਂ ਝੂਠ ਨਹੀਂ ਬੋਲਦੇ ਗਵਾਂਡੀ ਨੂੰ ਦੋ ਲੈ ਕੇ ਪੀਲੀ ਜੀ ਹਾਂ ਉਹ ਗਵਾਂਡੀ ਨੇ ਜਦ ਇਹਨਾਂ ਤੋਂ ਲੈ ਕੇ ਪੀਲੀ ਘੁੱਟਾ ਸੋਨੀ ਹੈ ਜੀ ਸੋਨੀ ਜੀ ਜਿਹੜਾ ਇਹ ਇੱਕਾ ਦੂ ਘਰ ਟਹਿਗਾ ਕਿਵੇਂ ਟਹਿਗਾ ਇਹ ਬਾਰਸਲਾਂ ਟਹਿਗਾ ਸਰ ਜੀ ਪੁਰਾਣਾ ਘਰ ਸੀ ਆਪਣਾ ਜੀ ਇਹ ਬਾਰਸਲਾਂ ਟਹਿਗਾ ਜੀ ਦੋ ਖਾਂ ਡਿੱਗੇ ਤੇ ਆਪਣੇ ਜੀ ਫਿਰ ਅਸੀਂ ਸਮਾਨ ਕੱਢਣ ਦੀ ਮਾਰੀ ਜੀ ਇਹ ਸਾਰਾ ਚੱਕਤਾ ਜੀ ਫਿਰ ਤੁਸੀਂ ਕਿੱਥੇ ਸੀ ਜਦੋਂ ਇਹ ਟਹਿ ਟੇਰੀ ਅੱਛਾ ਜੀ ਬਾਹਰੇ ਤੇ ਜੀ ਕੰਮਾਂ ਤੇ ਅੱਛਾ ਹਾਂ ਜੀ ਘਰੇ ਕੌਣ ਸੀ ਦੋਸਤ ਕਰੇ ਤਾਂ ਕਰ ਦਿੱਤੇ ਜੀ اچھا ਫਿਰ ਫਿਰ ਨੇ ਫੋਨ ਕੀਤਾ ਜੀ ਆਪਣਾ ਖਾਨ ਡਿੱਗ ਗਿਆ ਜੀ ਇੱਕ ਬਾਰਸ਼ ਚ ਅੱਛਾ ਫਿਰ اسی ਬਾਰਸ਼ ਦੇ ਵਿੱਚ ਆਏ ਜੀ ਕੰਮ ਤੋਂ ਫਿਰ ਆ ਕੇ ਸਮਾਨ ਸਵਾਂ ਸਾਮੇ ਜਿਹੜਾ ਵਿੱਚ ਸੀ ਗਿਆ ਜੀ ਆ ਦੋ ਕਮਰੇ ਚ ਲਾਇਆ ਜੀ ਗਵਾਂਡੀਆਂ ਦੇ ਲਾਇਆ ਵਾ ਸਮਾਨ ਜੀ ਉਸ ਅੱਛਾ ਹਾਂ ਜਿੱਥੇ ਰਹਿ ਰਹੇ ਹੁਣੇ ਵੀ ਚੋਰੀਆ ਇਹ ਵੀ ਚੋਰੀਆ ਸਾਰੇ ਵੀ ਡਿੱਗਣ ਦਾ ਖਤਰਾ ਜੀ ਵਾਜਾ ਕੰਦਾਂ ਤੇੜਾ ਖਾ ਗਏ ਜੀ ਵੀ ਹਾਂਜੀ ਕਿ ਲਗਾਤਾਰ ਵੀ ਬਾਰਸ਼ ਪੈਣ ਕਰਤੀ ਹੋਇਆ ਮੈਂ ਮੈਂ ਤਾਂ ਲਗਾਤਾਰ ਬਾਰਸ਼ ਪੈਣ ਕਰਤੀ ਹੋਇਆ ਸਰ ਜੀ ਹੁਣ ਕੀ ਮੰਗ ਕਰਦੇ ਤੁਸੀਂ ਇਸ ਤਰ੍ਹਾਂ ਜੋ ਸਹਿਯੋਗ ਚਾਹੀਦਾ ਸਾਨੂੰ ਜੇ ਅਸੀਂ ਗਰੀਬ ਬੰਦੇ ਜੀ ਇਹਨਾਂ ਮਕਾਨ ਵੀ ਬਣਾ ਸਕਦੇ ਜੀ ਸੀ ਤੇ ਇਹ ਜਿਹੜਾ ਇਨਸੀਡੈਂਟ ਹੋਇਆ ਇਹ ਬਾਰਸ਼ ਦੇ ਵਿੱਚ ਹੋਇਆ ਜਿਹੜੀ ਬਾਰਸ਼ ਲਗਾਤਾਰ ਪੈ ਰਹੀ ਹੈ ਇਹਦੇ ਕਾਰਨ ਕਰਕੇ ਜਿਹੜੇ ਕੱਚੇ ਮਕਾਨ ਨੇ ਉਹ ਟਟੇ ਟੇਰੇ ਹੋ ਰਹੇ ਨੇ ਪਿੰਡਾਂ ਦੇ ਵਿੱਚ ਵੀ ਤੁਸੀਂ ਤਕਰੀਬਨ ਦੇਖ ਰਹੇ ਹੋ ਸਾਰੇ ਤੇ ਇਹ ਜਿਹੜਾ ਸਾਡੇ ਪਿੰਡ ਦੇ ਨੇ ਬਹੁਤ ਗਰੀਬ ਪਰਿਵਾਰ ਤੇ ਇੱਕ ਦਜਲੋ ਬੱਚਿਆਂ ਨੇ ਜਿਹੜੇ ਉਹਦੇ ਦੇ ਫਾਦਰ ਨੇ ਉਹਨਾਂ ਦੀ ਸੰਜ ਡੈਥ ਹੋਈ ਵੀ ਤੇ ਉਹਨਾਂ ਦੀ ਮਦਰ ਪੜਾ ਰਹੀ ਸੀਗੀ ਬੱਚਿਆਂ ਇੰਟੈਲੀਜੈਂਟ ਨੇ ਵਧੀਆ ਨੰਬਰ ਲਿਖ ਕੇ ਪੜ੍ਹ ਰਹੀਆਂ ਨੇ ਪਰ ਇੱਕੋ ਕਮਰਾ ਸੀਗਾ ਇੱਕੋ ਟਹਿ ਗਿਆ ਤੇ ਉਹਨਾਂ ਨੂੰ ਪੜਨ ਦਾ ਵੀ ਉਹ ਤਾਂ ਔਖਾ ਹੋਇਆ ਪੇ ਮੁਸ਼ਕਲ ਹੋਈ ਪਈ ਹੈ ਤੇ ਸਰਕਾਰ ਨੂੰ ਜਾਇਸਾ ਵੀ ਇਹਨਾਂ ਦਾ ਜਲਦੀ ਫੌਰੀ ਤੌਰ ਤੇ ਇਹਨਾਂ ਨੂੰ ਕੋਈ ਰਾਹਤ ਵਗੈਰਾ ਦਿੱਤੀ ਜਾਵੇ ਕਿੱਦਾਂ ਬੁਝਾਰਾ ਮਤਲਬ ਇਹ ਕਿਵੇਂ ਚਲਾਉਂਦੇ ਨੇ ਕਰਦਾ ਗੁਜ਼ਾਰਾ ਵਸਤੇ ਤਕਰੀਬਨ ਅਸੀਂ ਲੱਗੇ ਬਨੇ ਇਹਨਾਂ ਦੇ ਮਦਰ ਨੇ ਜਿਹੜੇ ਅੰਗਣ ਸੀ ਆਪਣਾ ਸਕੂਲ ਦੇ ਵਿੱਚ ਜੋ ਮਿੱਡੇ ਮਿਲ ਦੇ ਵਿੱਚ ਉੱਥੇ ਕਿੰਨੇ ਕ ਮਿਲ ਜਾਂਦਾ 3000 ਰੁਪਏ 3000 ਹਾਂਜੀ ਹਾਂਜੀ ਫਿਰ ਬੱਚੇ ਵੀ ਪੜਾਉਣੇ ਨੇ ਤੇ ਫਿਰ ਕਾਫੀ ਔਖਾ ਦਾ ਹਾਂਜੀ ਉਹ ਤਾਂ ਹੁਣ ਆਪਾਂ ਨੂੰ ਤਕਰੀਬਨ ਰੋਟੀਨ ਦੀ ਜਿੰਦਗੀ ਆ ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਬੜੀ ਮੁਸ਼ਕਲ ਆਉਂਦੀ ਹੈ ਠੀਕ ਹੈ ਜੇ ਬਾਕੀ ਪਿੰਡ ਵਸੇ ਵੀ ਚਲੋ ਮਦਦ ਨਹੀਂ ਦਿੰਦੇ ਨਾ ਖਰਬੀ ਜੀ ਕੋਈ ਇਹੀ ਇਦਾਂ ਗੱਲ ਨਹੀਂ ਬ੍ਰਾਹਮਣ ਪਰਿਵਾਰ ਹੈ ਇਹ ਤੇ ਵਧੀਆ ਮਦਦ ਵੀ ਕਰਦੇ ਨੇ ਉਹ ਜਿਵੇਂ ਛੱਤ ਗਿਰ ਗਈ ਆ ਤੇ ਹੁਣ ਪਿੰਡ ਵਾਸੀ ਕੀ ਆਪਣੇ ਵੱਲੋਂ ਕਰ ਰਹੇ ਹਾਂ ਹਾਂਜੀ ਅਸੀਂ ਪੰਚਾਇਤ ਦੇ ਤੌਰ ਤੇ ਦੇਖ ਰਹੇ ਹਾਂ ਦਾ ਸਿਸਟਮ ਬੜਾ ਕਿਦ ਦੇ ਜੋ ਵੀ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਕਰਕੇ ਦੇਵਾਂਗੇ ਇਹਨੂੰ ਬੈਠਣ ਵਾਸਤੇ ਇਹ ਮਿਲ ਲਿਓ ਉਹਨਾਂ ਤੇ ਨਹੀਂ ਚੱਲਦੇ ਜੀ ਮਿੱਡੇ ਮਿੱਲ ਤੇ ਪਿੰਡ 'ਚ ਵੀ ਕੰਮ ਕਰਦੇ ਨਹੀਂ ਜੀ ਪਿੰਡ 'ਚ ਜਿਵੇਂ ਹੁਣ ਸਾਨੂੰ ਪਤਾ ਜੀ 3000 ਰੁਪਏ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋ ਸਕਦਾ ਕਿਉਂ ਦੋ ਬੇਟੀਆਂ ਵੀ ਨੇ ਪੜਾਉਣੀਆਂ ਵੀ ਨੇ ਕਪੜਾ ਲਿੜਾ ਵੀ ਆ ਦਵਾਈ ਬੂਟੀ ਵੀ ਆ ਇਹ ਮੜਾ ਕੰਮ ਕਰਾ ਕੇ ਪਿੰਡ ਚ ਚਲੋ ਉਹਨੇ ਨਾਲ ਨਜ਼ਾਰਾ ਕਰਦੇ ਨੇ ਜੀ ਜਣੀ ਸਥਿਤੀ ਔਖੀ ਆ ਜੀ ਚ ਚੱਲ ਲੇ ਨਿੰਕੇ ਸਹਾਰਾ ਤੇ ਮਤਲਬ ਚਲੋ ਇਹਨਾਂ ਨੇ ਛੱਤ ਤਾਂ ਹੈਗੀ ਹਾਂ ਜੀ ਬੱਚੀਆਂ ਬੈਠੀਆਂ ਤੇ ਸੱਤ ਤੇ ਪੜਦੀਆਂ ਤੀਆਂ ਜੀ ਆਪ ਦਾ ਚਲੋ ਸਮਾਨ ਤੇ ਜੋ ਵੀ ਖਾਣ ਪੀਣ ਦਾ ਸਮਾਂ ਹੀ ਬੈਠੇ ਤੇ ਉਹੀ ਡਿੱਗ ਪਈ ਜੀ ਮੈਂ ਉਹਦੇ ਕਰਕੇ ਵੱਡਾ ਨੁਕਸਾਨ ਵੀ ਹੋ ਸਕਦਾ ਜੀ ਪਰਵਾਹ ਹਾਂ ਜੀ ਜੇ ਪਰ ਇਹ ਬੱਚੀਆਂ ਕਈ ਵਾਰੀ ਬੱਚੇ ਸੁੱਤੇ ਪਏ ਹੁੰਦੇ ਨੇ ਰਾਤ ਨੂੰ ਨਾ ਜਾਗ ਆਵੇ ਜਿਵੇਂ ਇਸੇ ਕਮਰੇ ਚ ਪਏ ਤੇ ਜੀ ਛੱਤ ਡਿੱਗ ਪਈ ਤੇ ਜਾਨੀ ਨੁਕਸਾਨ ਹੋ ਸਕਦਾ ਸੀ ਚੇਤਨ ਮਤਾ ਕੇ ਆਰਟੀ ਨਿਊਜ਼ ਨੈਟਵਰਕ